ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਸੇ ਖੇੜੇ, ਖੁਸ਼ੀਆਂ ਆਈਆਂ ਸਾਡੇ ਵੇਹੜੇ, ਨਾਲ ਆਈਆਂ ਹਾਸੇ ਖੇੜੇ, ਨਾਲ ਆਈਆਂ ਹਾਸੇ ਖੇੜੇ। ਕਰੇ ਚੁੱਕ ਕੇ ਸਲਾਮ ਸਾਡਾ ਪਿਆਰ ਜੀ, ਜੀ ਆਇਆਂ ਨੂੰ, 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 ਜੀ ਆਇਆਂ ਨੂੰ। We all just want to say that you have made our day. We all just want to say that you have made our day, that you have made our day. We love you all. We love you all. We love
ਉਦਘਾਟਨ ਸਮਾਰੋਹ ਦੇ ਮੁੱਖ ਮਹਿਮਾਨ ਹਲਕਾ ਵਿਧਾਇਕ ਸਰਦਾਰ ਕਰਮਵੀਰ ਸਿੰਘ ਘੁੰਮਣ ਜੀ, ਉਹਨਾਂ ਦੇ ਨਾਲ ਪਹੁੰਚੇ ਹੋਏ ਸਕੂਲ ਮੈਨੇਜਮੈਂਟ ਕਮੇਟੀ ਚੇਅਰਮੈਨ ਨੀਰਜਾ ਜੀ, ਕਮੇਟੀ ਮੈਂਬਰ ਅਜੇ ਜੀ, ਵਾਈਸ ਚੇਅਰਮੈਨ ਅਮਿਤ ਜੀ, ਵੱਖ-ਵੱਖ ਪੇਰੈਂਟਸ, ਬੱਚੇ, ਵੱਖ-ਵੱਖ ਸਕੂਲਾਂ ਤੋਂ ਆਏ ਹੋਏ ਟੀਚਰ ਸਹਿਬਾਨ, ਅੱਜ ਸਾਡੇ ਸਕੂਲ ਦੇ ਵਿੱਚ Punjab ਸਰਕਾਰ ਵੱਲੋਂ ਵੱਖ-ਵੱਖ ਜਿਹੜੇ ਕੰਮ ਕਰਵਾਏ ਗਏ ਹੈ, ਉਹਦਾ ਜਿਹੜਾ ਹੈ ਉਦਘਾਟਨ ਸਮਾਰੋਹ ਜਿਹੜਾ ਰੱਖਿਆ ਗਿਆ ਸੀ ਤੇ ਉਹਦੇ ਵਿੱਚ ਪਹੁੰਚਣ ਤੇ ਮੈਂ ਮਾਣਯੋਗ ਐਮਐਲਏ ਸਾਹਿਬ ਦਾ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਕਿਉਂਕਿ ਗਰਮੀ ਹੈ, ਮੈਂ ਬਹੁਤ ਸਰ ਵੀ ਬਿਜ਼ੀ ਹੈ, ਕਹਿ ਰਹੇ ਅੱਗੇ ਮੀਟਿੰਗ ਦੇ ਲਈ ਉਹਨਾਂ ਨੇ ਨਿਕਲਣਾ ਹੈ। ਪਿਛਲੇ ਦਿਨਾਂ ਦੌਰਾਨ ਸਾਰੇ ਹੀ ਮਾਪੇ ਜਿਹੜੇ ਹੈ ਇਸ ਗੱਲ ਦੇ ਗਵਾਹ ਰਹੇ ਹੈ ਕਿ ਇਸ ਸਕੂਲ ਦੇ ਵਿੱਚ ਜਿਹੜੀ ਹੈ ਬਹੁਤ ਸਾਰੀਆਂ ਚੀਜ਼ਾਂ ਦਾ ਜਿਹੜਾ ਹੈ ਸੁਧਾਰ ਉਹਨਾਂ ਨੇ ਦੇਖਿਆ ਹੋਣਾ ਹੈ। ਔਰ ਇਸ ਗੱਲ ਦੇ ਜਿਹੜੇ ਗਵਾਹ ਹੈਗੇ, ਜਦੋਂ ਸਾਰੇ ਹੀ ਪੇਰੈਂਟਸ ਮੈਨੂੰ ਵੀ ਮਿਲਣ ਆਉਂਦੇ ਹੈ ਔਰ ਵੱਖ-ਵੱਖ ਪੀਟੀਐਮਸ ਹੁੰਦੀਆਂ ਹੈ, ਰਿਜ਼ਲਟ ਡੇ ਪਿੱਛੇ ਗਿਆ ਹੈ, ਤੇ ਉਹ ਖੁਦ ਇਸ ਗੱਲ ਦਾ ਜਿਹੜਾ ਹੈ ਟੀਚਰਸ ਨੂੰ ਵੀ ਦੱਸਦੇ ਹੈ, ਮੇਰੇ ਨਾਲ ਵੀ ਉਹਨਾਂ ਦੀ ਗੱਲ ਹੁੰਦੀ ਹੈ। ਇਹ ਸਕੂਲ ਬੇਸ਼ੱਕ ਜਿਹੜਾ ਹੈ ਪਿਛਲੇ ਲੰਬੇ ਸਮੇਂ ਤੋਂ ਬਹੁਤ ਹੀ ਮਾਣ ਮੱਤੀਆਂ ਪ੍ਰਾਪਤੀਆਂ ਦੇ ਲਈ ਪ੍ਰਸਿੱਧ ਰਿਹਾ ਹੈ। ਇੱਥੋਂ ਦਾ ਸਟਾਫ, ਇੱਥੋਂ ਦੇ ਬੱਚੇ ਬਹੁਤ ਸਾਰੀਆਂ ਪ੍ਰਾਪਤੀਆਂ ਜਿਹੜੀਆਂ ਹੈ ਉਹ ਕਰਦੇ ਰਹੇ ਹੈ, ਪਰ ਪਿਛਲੇ ਸਮੇਂ ਦੌਰਾਨ ਅਸੀਂ ਹਮੇਸ਼ਾ ਹੀ ਇਹ ਗੱਲ ਦੇਖਦੇ ਹਾਂ, ਜਦੋਂ ਕਿਸੇ ਚੀਜ਼ ਦੀ ਉਚਾਈ ਵੱਧਦੀ ਹੈ ਤੇ ਕਈ ਵਾਰ ਡਾਊਨਫਾਲ ਵੀ ਆ ਜਾਂਦੀ ਹੈ। ਸੋ ਜਦੋਂ ਤੋਂ ਸਾਡੇ ਮਾਣਯੋਗ ਐਮਐਲਏ ਜੀ ਸਾਡੇ ਹਲਕਾ ਵਿਧਾਇਕ ਬਣੇ ਹੈ, ਸੋ ਉਹਨਾਂ ਵੱਲੋਂ ਕਦੇ ਵੀ ਸਪੈਸ਼ਲੀ ਜਿਹੜੀ ਹੈ ਸਕੂਲਾਂ ਦੇ ਵਿੱਚ ਕਮੀ ਨਹੀਂ ਰਹੀ ਹੈ। ਔਰ ਜਦੋਂ ਵੀ ਕਿਸੇ ਤਰ੍ਹਾਂ ਦੀ ਜਿਹੜੀ ਹੈ ਰਿਕੁਆਇਰਮੈਂਟ ਹੁੰਦੀ ਹੈ, ਉਹ ਸਪੈਸ਼ਲੀ ਇਹਨਾਂ ਚੀਜ਼ਾਂ ਨੂੰ ਪੁੱਛਦੇ ਹੈਗੇ ਹੈ। ਤੇ ਮੈਂ ਜਿਸ ਤਰ੍ਹਾਂ ਹੁਣੇ ਜਸਟ ਗੱਲ ਹੋਈ ਤੇ ਉਹਨਾਂ ਨੇ ਇਹ ਗੱਲ ਬਾਅਦ ਵਿੱਚ ਪੁੱਛੀ ਹੈ ਕਿ ਕੀਤਾ ਕੀ ਹੈ, ਤੇ ਉਹਨਾਂ ਨੇ ਇਹ ਗੱਲ ਪਹਿਲੇ ਪੁੱਛੀ ਹੈ ਕਿ ਦੱਸੋ ਹੋਰ ਕੀ ਚਾਹੀਦਾ ਹੈ। ਸੋ ਇਹ ਬੜਾ ਜਿਹੜਾ ਹੈ ਮਤਲਬ ਜਦੋਂ ਧਿਆਨ ਰੱਖਿਆ ਜਾਂਦਾ ਹੈ ਵੱਖ-ਵੱਖ ਜਿਹੜੇ ਹੈਗੇ ਨੇ, ਕਿਆ ਰਿਕੁਆਇਰਮੈਂਟਸ ਹੈਗੀਆਂ, ਕਿੱਥੇ ਕਮੀਆਂ ਹੈਗੀਆਂ, ਫਿਰ ਹੀ ਇਹ ਗੱਲ ਸੰਭਵ ਹੋ ਪਾਉਂਦੀ ਹੈ ਕਿ ਕਿਸੇ ਚੀਜ਼ ਦਾ ਜਿਹੜਾ ਹੈਗਾ ਸੁਧਾਰ ਹੋ ਸਕੇ।
ਸਾਰਿਆਂ ਪਹਿਲਾਂ ਵੀ ਜਾਂਦੇ ਰਹੇ। ਤੁਹਾਡੇ ਆਪਣੇ ਸਕੂਲ ਦੇ ਵਿੱਚ ਮੈਨੂੰ ਘੱਟੋ ਘੱਟ ਵੀ, ਜੇ ਮੈਂ ਗਲਤ ਨਾ ਹੋਵਾਂ ਤੇ 7-8 ਵਾਰੀ ਆ ਗਿਆ ਤੁਹਾਡੇ ਸਕੂਲ ਦੇ ਵਿੱਚ। ਅੱਗੇ ਕਿੰਨੇ ਕੁ ਐਮਐਲਏ ਆਉਂਦੇ ਸੀਗੇ ਜੀ ਇੱਥੇ? ਕੋਈ ਟੀਚਰ ਦੱਸਦੇ, ਕੋਈ ਪ੍ਰਿੰਸੀਪਲ ਦੱਸਦੇ, ਕਿੰਨੇ ਕੁ ਐਮਐਲਏ ਤੁਹਾਡੇ ਇੱਥੇ ਆ ਕੇ ਤੁਹਾਡੀ ਹੌਸਲਾ ਅਫਜ਼ਾਈ ਕਰਦੇ ਸੀਗੇ? ਕਿਉਂਕਿ ਉਹ ਇਹਨਾਂ ਸਕੂਲਾਂ ਨੂੰ ਬਣਾਉਣਾ ਨਹੀਂ ਚਾਹੁੰਦੇ ਸੀ, ਉਹ ਇਹਨਾਂ ਸਕੂਲਾਂ ਨੂੰ ਖਤਮ ਕਰਨਾ ਚਾਹੁੰਦੇ ਸੀ। ਉਹਨਾਂ ਨੂੰ ਸਰਕਾਰੀ ਚੀਜ਼ਾਂ ਦੇ ਨਾਲ ਕੋਈ ਮਤਲਬ ਨਹੀਂ ਸੀਗਾ। ਔਰ ਜੇ ਦਾਖਲੇ ਵਧੇ ਨੇ, ਐਡਮਿਸ਼ਨਸ ਵਧੀਆਂ ਨੇ, ਉਹ ਕਿਹਦੀ ਬਦੌਲਤ ਆ? ਇੱਕ ਤਾਂ ਸਰਕਾਰ ਨੇ ਬਹੁਤ ਮਿਹਨਤ ਕੀਤੀ ਆ, ਇੱਕ ਜਿਹੜੇ ਸਾਡੇ ਇੱਥੇ ਟੀਚਰ ਬਹੁਤ ਮਿਹਨਤੀ ਆ। ਟੀਚਰ ਸਾਹਿਬਾਨ, ਤੁਸੀਂ ਇਹਨਾਂ ਦਾ ਕੰਪੈਰੀਜ਼ਨ ਕਿਸੇ ਪ੍ਰਾਈਵੇਟ ਸਕੂਲ ਦੇ ਨਾਲ ਜੇ ਕਰੋਗੇ ਤਾਂ 500% ਮੈਂ ਦਾਅਵੇ ਨਾਲ ਕਹਿ ਸਕਦਾ ਸਾਡੇ ਟੀਚਰ ਉਹਨਾਂ ਨਾਲੋਂ ਚੰਗੇ ਹੋਣਗੇ, 500%। ਜੇ ਤੁਸੀਂ ਕੰਪੈਰੀਜ਼ਨ ਇਹਨਾਂ ਦੇ ਪੜ੍ਹਾਉਣ ਦੇ ਤਰੀਕੇ ਦਾ ਪ੍ਰਾਈਵੇਟ ਸਕੂਲ ਦੇ ਕਿਸੇ ਟੀਚਰ ਦੇ ਨਾਲ ਕਰੋਗੇ ਤੇ 500 ਗੁਣਾ ਇਹ ਅੱਗੇ ਸਾਡੇ ਟੀਚਰ ਜਾਣਗੇ। ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਹੈਗੀ। ਬਸ ਘਾਟ ਸਾਡੀ ਜਿਹੜੀ ਸੋਚ ਦੇ ਵਿੱਚ ਆ ਕਿ ਆਪਾਂ ਸਰਕਾਰੀ ਸਾਰੀਆਂ ਸਹੂਲਤਾਂ ਲੈਣਾ ਚਾਹੁੰਦੇ ਹਾਂ, ਹਰ ਸਹੂਲਤ ਸਰਕਾਰੀ ਲੈਣਾ ਚਾਹੁੰਦੇ ਹਾਂ, ਬਸ ਜਿਹੜੀ ਸਕੂਲਾਂ ਦੀ ਸਹੂਲਤ ਹੈ ਉਹ ਨਹੀਂ ਲੈਣਾ ਚਾਹੁੰਦੇ। ਉਹਦੇ ਵਿੱਚ ਸਾਨੂੰ ਪ੍ਰਾਈਵੇਟ ਚੰਗੀਆਂ ਚੀਜ਼ਾਂ ਲੱਗਦੀਆਂ।
ਨੇ ਯੋਗੇਸ਼ਵਰ ਸਲਾਰੀਆ ਜੀ। ਬੇਟਾ, ਜ਼ੋਰਦਾਰ ਕਲੈਪਿੰਗ ਜਦੋਂ ਯਾਦ। ਬੇਟਾ, ਜ਼ੋਰਦਾਰ ਕਲੈਪਿੰਗ। ਸਮਾਰਟ ਸਕੂਲ ਕੋਆਰਡੀਨੇਟਰ ਸਤੀਸ਼ ਜੀ, ਉਹਨਾਂ ਨੇ ਇੱਕ ਯਾਦਗਾਰੀ ਦੇ ਨਾਮ। ਜ਼ੋਰਦਾਰ ਕਲੈਪਿੰਗ ਬੇਟਾ। ਯਾਦਗਾਰੀ ਚਿੰਨ੍ਹ ਇਸ ਉਦਘਾਟਨ ਦੇ ਮੌਕੇ ਤੇ।
ਹਾਂਜੀ, ਦੇਖੋ ਸਾਹਮਣੇ ਜੀ।
ਤੇ ਸਾਡੇ ਨਵੇਂ
ਜਿਹੜੀ ਪਿਛਲੇ ਸਮੇਂ ਦੌਰਾਨ ਸਿੱਖਿਆ ਕ੍ਰਾਂਤੀ ਨਾਮ ਦੇ ਉੱਤੇ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਸਰਕਾਰੀ ਸਕੂਲਾਂ ਨੂੰ ਬਿਹਤਰ ਬਣਾਉਣ ਵਾਸਤੇ ਜਿਹੜੇ ਗਵਰਨਮੈਂਟ ਨੇ 3 ਸਾਲ ਦੇ ਵਿੱਚ ਕੰਮ ਕੀਤੇ ਨੇ, ਉਹਨਾਂ ਦੇ ਉਦਘਾਟਨ ਕੀਤੇ ਜਾ ਰਹੇ ਨੇ। ਅੱਜ ਮੈਨੂੰ ਇਸ ਗੱਲ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਤਲਵਾੜਾ ਦੇ ਸੈਕਟਰ 1 ਔਰ ਸੈਕਟਰ 2 ਦੇ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਡਿਵੈਲਪਮੈਂਟ ਦੇ ਕੰਮ ਹੋਏ ਸੀਗੇ, ਇੱਥੇ ਕਮਰੇ ਬਣਾਏ ਗਏ ਆ ਜਾਂ ਚਾਰ ਦੀਵਾਰੀਆਂ ਬਣੀਆਂ ਨੇ, ਉਹਨਾਂ ਦੇ ਉਦਘਾਟਨ ਅਸੀਂ ਸਮੂਹ ਸਟਾਫ ਨੂੰ ਨਾਲ ਲੈ ਕੇ ਕੀਤੇ ਆ। ਔਰ ਸੈਕਟਰ 1 ਦੇ ਵਿੱਚ ਜਿੱਥੇ ਤਕਰੀਬਨ 35 ਲੱਖ ਦਾ ਜਿਹੜਾ ਕੰਮ ਉਹਦੇ ਉਦਘਾਟਨ ਕੀਤੇ ਗਏ ਆ ਔਰ ਸੈਕਟਰ 2 ਦੇ ਵਿੱਚ ਚਾਰ ਦੀਵਾਰੀ ਔਰ ਕਮਰਿਆਂ ਦੀ ਰੈਨੋਵੇਸ਼ਨ ਦਾ ਜਿਹੜਾ ਕੰਮ ਆ, ਉਹਦਾ ਜਿਹੜਾ ਅੱਜ ਉਦਘਾਟਨ ਕੀਤਾ ਗਿਆ ਹੈ।
ਸਰ, ਕਿੰਨੇ ਕੀ ਲਾਗਤ ਨਾਲ?
ਇੱਥੇ ਤਕਰੀਬਨ 10 ਕੁ ਲੱਖ ਦੀ ਜਿਹੜੀ ਲਾਗਤ ਦੇ ਨਾਲ ਜਿਹੜਾ ਕੰਮ ਆ ਉਹ ਕੰਪਲੀਟ ਹੋਇਆ ਔਰ ਬਹੁਤ ਖੁਸ਼ੀ ਹੈ ਕਿ ਸਰਕਾਰ ਦੀ ਜਿਹੜੀ ਸੋਚ ਹੈ ਉਹ ਸਰਕਾਰੀ ਸਕੂਲਾਂ ਨੂੰ ਚੰਗਾ ਬਣਾਉਣ ਦੀ ਹੈ ਔਰ ਬਹੁਤ ਮਿਹਨਤ ਕੀਤੀ ਜਾ ਰਹੀ ਹੈ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਔਰ ਮਾਨਯੋਗ ਐਜੂਕੇਸ਼ਨ ਮੰਤਰੀ ਸਾਹਿਬ ਵੱਲੋਂ। ਔਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜਿਹੜੇ ਪਿੰਡ ਸਕੂਲ ਹੈ ਉਹਨਾਂ ਦੇ ਵਿੱਚ ਜਾ ਕੇ ਡਿਵੈਲਪਮੈਂਟ ਦੇ ਕੰਮ ਜਿਹੜੇ ਹੋਏ ਆ ਉਹਨਾਂ ਦੇ ਉਦਘਾਟਨ ਕੀਤੇ ਜਾਣਗੇ।
ਸਰਕਾਰ ਦੇ ਵੱਲੋਂ ਇਸੇ ਤਰ੍ਹਾਂ ਫਿਰ ਉਪਰਾਲੇ ਕੀਤੇ ਜਾਣਗੇ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਲਈ?
ਸਾਡੀ ਸਰਕਾਰ ਹੀ ਜਦੋਂ ਇਲੈਕਸ਼ਨ ਤੋਂ ਪਹਿਲਾਂ ਹੀ ਵੋਟਾਂ ਮੰਗੀਆਂ ਨੇ ਲੋਕਾਂ ਦੇ ਕੋਲੋਂ, ਐਜੂਕੇਸ਼ਨ ਔਰ ਹੈਲਥ ਸਿਸਟਮ ਨੂੰ ਚੰਗਾ ਬਣਾਉਣ ਵਾਸਤੇ ਵੋਟਾਂ ਮੰਗੀਆਂ ਨੇ ਔਰ ਐਜੂਕੇਸ਼ਨ ਦਾ ਜਿਹੜਾ ਰਿਜ਼ਲਟ ਨੇ ਉਹ ਲੋਕਾਂ ਦੇ ਸਾਹਮਣੇ ਆ ਰਹੇ ਆ। ਹਰ ਫੀਲਡ ਦੇ ਵਿੱਚ ਗਵਰਨਮੈਂਟ ਚੰਗਾ ਕੰਮ ਕਰ ਰਹੀ ਹੈ। ਆਉਣ ਵਾਲੇ ਦਿਨਾਂ 'ਚ ਹੋਰ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਸ਼ੁਰੂ ਹੋਣ।
ਧੰਨਵਾਦ ਸਰ। ਦੇ ਵਿੱਚ ਐਮਐਲਏ ਸਾਹਿਬ ਜੀ ਨੇ ਉਦਘਾਟਨ ਕੀਤਾ ਸਿੱਖਿਆ ਕ੍ਰਾਂਤੀ ਨੂੰ ਲੈ ਕੇ, ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਲਈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਨਮਸਕਾਰ ਜੀ। ਅੱਜ ਸਰਕਾਰੀ model high school Talwara sector 2 ਵਿਖੇ ਸਾਡੇ ਹਲਕੇ ਦੇ ਬਹੁਤ ਹੀ ਮਾਣਯੋਗ ਹਲਕਾ ਵਿਧਾਇਕ ਸਰਦਾਰ ਕਰਮਵੀਰ ਸਿੰਘ ਘੁੰਮਣ ਜੀ ਵੱਲੋਂ ਜਿਹੜਾ ਹੈ ਇੱਕ ਸਮਾਰਟ ਰੂਮ ਔਰ ਸਕੂਲ ਦੀ ਚਾਰ ਦੀਵਾਰੀ ਦਾ ਜਿਹੜਾ ਹੈ ਰਿਪੇਅਰ ਦੇ ਕੰਮ ਹੋਏ ਸੀਗੇ, ਉਹਦਾ ਉਦਘਾਟਨ ਕੀਤਾ ਗਿਆ ਹੈ। ਪੰਜਾਬ ਸਰਕਾਰ ਦੇ ਵੱਲੋਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਪੰਜਾਬ ਦੇ ਸਾਰੇ ਹੀ ਸਕੂਲਾਂ ਦੇ ਵਿੱਚ ਜਿਹੜੀ ਹੈ ਉਹ ਬਹੁਤ ਵੱਡੇ ਪੱਧਰ ਤੇ ਜਿਹੜੇ ਬਦਲਾਵ ਹੋਏ ਹੈ। ਸੋ ਉਸੇ ਤਹਿਤ ਜਿਹੜੀ ਹੈਗੀ ਹੈ ਸਿੱਖਿਆ ਕ੍ਰਾਂਤੀ ਜਿਹੜੀ ਹੈਗੀ ਹੈ, ਸਾਡੇ ਸਕੂਲਾਂ ਦੇ ਵਿੱਚ ਜਿਹੜੇ ਬਹੁਤ ਵੱਡੇ ਬਦਲਾਵ ਹੋਏ ਹੈ। ਸੋ ਅੱਜ ਪੰਜਾਬ ਸਕੂਲ ਸਿੱਖਿਆ ਕ੍ਰਾਂਤੀ ਤਹਿਤ ਜਿਹੜੀ ਹੈ ਸਕੂਲਾਂ ਦੇ ਵਿੱਚ ਜਿਹੜੀ ਹੈਗੀ ਹੈ ਜਿਹੜੀ ਉਦਘਾਟਨ ਸਮਾਰੋਹ ਚੱਲ ਰਿਹਾ। ਸਾਡੇ ਸਕੂਲ ਦੇ ਵਿੱਚ ਵੀ ਜਿਹੜੇ ਹੈਗੇ ਨੇ ਵੱਖ-ਵੱਖ ਜਿਹੜੇ ਵਿਕਾਸ ਦੇ ਕੰਮ ਕਰਵਾਏ ਗਏ ਹੈ, ਉਹਦਾ ਉਦਘਾਟਨ ਅੱਜ ਜਿਹੜੇ ਹੈਗੇ ਸਾਡੇ ਮਾਨਯੋਗ ਹਲਕਾ ਵਿਧਾਇਕ ਜੀ ਵੱਲੋਂ ਕੀਤਾ ਗਿਆ। ਔਰ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਪਿਛਲੇ ਦਿਨਾਂ ਦੌਰਾਨ ਜਿਹੜੀ ਹੈਗੀ ਹੈ, ਜਦੋਂ ਦੀ ਨਵੀਂ ਸਰਕਾਰ ਬਣੀ ਹੈ, ਸਾਡੇ ਸਕੂਲ ਵਿੱਚ ਬਹੁਤ ਸਾਰੇ ਜਿਹੜੇ ਇਦਾਂ ਦੇ ਵਿਕਾਸ ਕਾਰਜ ਜਿਹੜੇ ਹੈ ਸਾਡੇ ਸਕੂਲ ਦੇ ਜੋ ਬਹੁਤ ਹੀ ਮਾਣਯੋਗ ਐਸਐਮਸੀ ਕਮੇਟੀ ਹੈਗੀ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜੇ ਹੈਗੇ ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਜਿਹੜੇ ਹੈਗੇ ਕਰਵਾਏ ਗਏ ਹੈ ਔਰ ਸਕੂਲ ਦੇ ਵਿੱਚ ਬੱਚਿਆਂ ਦੀ ਭਲਾਈ ਦੇ ਲਈ ਬਹੁਤ ਸਾਰੇ ਕੰਮਕਾਰ ਜਿਹੜੇ ਹੈਗੇ ਇਸ ਦੌਰਾਨ ਹੋਏ ਹੈ। ਸੋ ਉਹਦੇ ਲਈ ਅੱਜ ਅਸੀਂ ਸਾਡੇ ਹਲਕੇ ਦੇ ਜੋ ਮਾਣਯੋਗ ਹਲਕਾ ਵਿਧਾਇਕ ਹੈ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਮੁੱਖ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਜਿਹੜੇ ਬੱਚੇ ਸਕੂਲ 'ਚ ਪੜ੍ਹਦੇ, ਉਹਨਾਂ ਦੇ ਪੇਰੈਂਟਸ ਆਏ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਬੱਚਿਆਂ ਬਾਰੇ?
ਮੈਂ ਪੇਰੈਂਟਸ ਨੂੰ ਇੱਕ ਹੀ ਗੱਲ ਕਹਿਣਾ ਚਾਹਾਂਗਾ ਜੀ ਕਿ ਸਰਕਾਰ ਦੇ ਵੱਲੋਂ ਬਹੁਤ ਸਾਰੇ ਜਿਹੜੇ ਹੈਗੇ ਨੇ ਵੱਖ-ਵੱਖ ਤਰ੍ਹਾਂ ਦੇ ਐਫਰਟਸ ਕੀਤੇ ਜਾ ਰਹੇ ਹੈ।
ਸਕੂਲਾਂ ਦੇ ਸੁਧਾਰ ਦੇ ਕੰਮ ਲਗਾਤਾਰ ਜਾਰੀ ਹੈਗੇ ਹੈ ਤੇ ਇਹ ਸਾਰਾ ਕੰਮ ਜਿਹੜਾ ਹੈ ਇਹਨਾਂ ਸਰਕਾਰੀ ਸਕੂਲਾਂ ਵਿੱਚ ਜਿਹੜੇ ਬੱਚੇ ਪੜ੍ਹਦੇ ਹੈ, ਉਹਨਾਂ ਦੀ ਭਲਾਈ ਲਈ ਕੀਤਾ ਜਾ ਰਿਹਾ ਹੈ। ਸੋ ਜਿੱਥੇ ਸਾਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਹੈਗੇ ਫੀਸਾਂ, ਮੋਟੀਆਂ ਫੀਸਾਂ ਕਿਤਾਬਾਂ ਦੀਆਂ, ਵਰਦੀਆਂ ਦੀਆਂ ਖਰਚਣੀਆਂ ਪੈਂਦੀਆਂ, ਉੱਥੇ ਉਲਟ ਜਿਹੜੀ ਹੈਗੇ ਸਕੂਲ, ਜੋ ਸਾਡੇ ਸਰਕਾਰੀ ਸਕੂਲ ਹੈਗੇ ਆ, ਉੱਥੇ ਸਾਰਾ ਕੁਝ ਜਿਹੜਾ ਹੈਗਾ ਉਹ ਸਰਕਾਰ ਦੇ ਵੱਲੋਂ ਮੁਫਤ ਜਿਹੜਾ ਹੈਗਾ ਉਪਲਬਧ ਕਰਵਾਇਆ ਜਾਂਦਾ ਹੈ। ਸੋ ਜਿਹੜੀ ਹੈ ਸਾਰੇ ਹੀ ਮੇਰੀ ਤਾਂ ਬੇਨਤੀ ਇਹੀ ਹੈਗੀ ਹੈ ਆਪਣੇ ਜੋ ਸਾਰਾ ਹਲਕਾ ਹੈਗਾ, ਸਾਰੇ ਪੰਜਾਬ ਦੇ ਜੋ ਪੇਰੈਂਟਸ ਹੈਗੇ ਆ, ਕਿ ਉਹ ਆਪਣੇ ਬੱਚਿਆਂ ਨੂੰ ਜਿਹੜੇ ਹੈ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਵਾਉਣ ਤੇ ਸਰਕਾਰ ਵੱਲੋਂ ਜਿਹੜੀਆਂ ਵੱਖ-ਵੱਖ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਉਹਦਾ ਲਾਭ ਉਠਾਉਣ।
ਧੰਨਵਾਦ ਸਰ ਜੀ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.